ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਫਿਰੋਜ਼ਪੁਰ ਦੇ ਪਿੰਡ ਲੁਥਰਾਂ ਦੇ ਨਾਲ ਜੁੜੀ ਹੋਈ ਹੈ, ਜਿੱਥੇ ਨਹਿਰ ਦੇ ਵਿੱਚ ਪਾੜ ਪੈ ਗਿਆ ਤੇ ਜਿਹੜਾ ਇਹ ਪਾੜ ਪਿਆ ਬੀਕਾਨੇਰ ਨਹਿਰ ਦੇ ਵਿੱਚ ਦੱਸਿਆ ਜਾ ਰਿਹਾ ਇਹ ਪਾੜ ਪਿਆ ਹੈ। ਪਹਿਲਾਂ ਇਹ ਇੱਕ ਛੋਟਾ ਜਿਹਾ ਮੋਗਾ ਹੋਇਆ, ਉਸ ਤੋਂ ਬਾਅਦ ਪਾੜ ਵਾਧਾ ਵਾਧਾ ਹੁਣ ਸੈਂਕੜੇ ਫਿੱਟ ਚੌੜਾ ਹੁੰਦਾ ਨਜ਼ਰ ਆ ਰਿਹਾ। ਜਦੋਂ ਪੰਜਾਹ ਤੋਂ ਸੱਠ ਫੁੱਟ ਚੌੜਾ ਇਹ ਜਿਹੜਾ ਪਾੜ ਪੈ ਗਿਆ ਸੀ, ਉਸ ਤੋਂ ਬਾਅਦ ਕਈ ਸੌ ਜਿਹੜੇ ਸੈਂਕੜੇ ਜਿਹੜੇ ਖੇਤ ਨੇ ਉਹਨਾਂ ਦੇ ਵਿੱਚ ਪਾਣੀ ਵੜ ਗਿਆ। ਵੱਡੀ ਗਿਣਤੀ ਦੇ ਵਿੱਚ ਇਹ ਪਾਣੀ ਵੜਿਆ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਝੋਨੇ ਦੀ ਫਸਲ ਦੀ ਜਿਹੜੀ ਅਜੇ ਲਵਾਈ ਸ਼ੁਰੂ ਹੋਣੀ ਸੀ, ਉਸ ਦੇ ਲਈ ਇਹਨਾਂ ਖੇਤਾਂ ਨੂੰ ਤਿਆਰ ਕੀਤਾ ਜਾਣਾ ਸੀ ਤੇ ਕੁਝ ਖੇਤ ਤਿਆਰ ਵੀ ਕੀਤੇ ਹੋਏ ਸਨ ਜਿਨ੍ਹਾਂ ਦੇ ਵਿੱਚ ਇਹ ਪਾਣੀ ਆ ਖੜਿਆ ਹੈ ਤੇ ਹੁਣ ਇਸ ਨੂੰ ਕੱਢਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤਾਂ ਆਉਣਗੀਆਂ। ਉੱਥੇ ਹੀ ਜੇ ਗੱਲ ਕੀਤੀ ਜਾਵੇ ਇਸ ਪਾੜ ਨੂੰ ਪੂਰਨ ਦੀ, ਤਾਂ ਲੋਕਾਂ ਦੇ ਵੱਲੋਂ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦੇ ਵੱਲੋਂ ਆਪ ਮੁਹਾਰੇ ਇਕੱਠੇ ਹੋ ਕੇ ਗੱਟੇ ਭਰ ਕੇ ਇਹ ਪਾੜ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਜਿਹੜੇ ਮੌਜੂਦ ਕਿਸਾਨ ਨੇ, ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਸਹਾਇਤਾ ਨਹੀਂ ਦਿੱਤੀ ਜਾ ਰਹੀ, ਕੋਈ ਹਾਮੀ ਨਹੀਂ ਭਰੀ ਜਾ ਰਹੀ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਉਹਨਾਂ ਦੀ ਸੈਂਕੜੇ ਏਕੜ ਜਿਹੜੀ ਫਸਲ ਖੜੀ ਸੀ ਜਾਂ ਜੀਰੀ ਲਗਾਈ ਗਈ ਸੀ ਜਾਂ ਜਿਹਦੇ ਵਿੱਚ ਜੀਰੀ ਲਗਾਈ ਜਾਣੀ ਸੀ, ਉਹ ਕਿਤੇ ਨਾ ਕਿਤੇ ਹੁਣ ਬਰਬਾਦ ਹੁੰਦੀ ਨਜ਼ਰ ਆ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਫੁੱਟ ਉੱਚਾ ਜਿਹੜਾ ਇਹ ਪਾਣੀ ਆ ਵੜਿਆ, ਉਸ ਨੂੰ ਕੱਢਣ ਦੇ ਲਈ ਹੁਣ ਭਾਰੀ ਮੁਸ਼ਕਲ ਆਵੇਗੀ ਤੇ ਜਿਹੜੀ ਝੋਨੇ ਦੀ ਜਿਹੜੀ ਲਵਾਈ ਹੋ ਚੁੱਕੀ ਹੈ ਕੁਝ ਖੇਤਾਂ ਦੇ ਵਿੱਚ ਤੇ ਕਿਹਨਾਂ ਦੇ ਵਿੱਚ ਹੋਣੀ ਸੀ, ਉਹ ਹੁਣ ਦੇਰੀ ਨਾਲ ਹੋਵੇਗੀ ਤੇ ਕਿਸਾਨਾਂ ਨੂੰ ਵੱਡੀ ਜਿਹੜੀ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ। ਸੋ ਤੁਸੀਂ ਤਸਵੀਰਾਂ ਦੇ ਵਿੱਚ ਵੀ ਖੁਦ ਵੇਖ ਸਕਦੇ ਹੋ ਕਿ ਜਿਹੜਾ ਇਹ ਪਾੜ ਹੈ ਕਿੰਨਾ ਚੌੜਾ ਨਜ਼ਰ ਆ ਰਿਹਾ। ਉੱਥੇ ਹੀ ਜਿਹੜਾ ਵਹਾਅ ਹੈ ਪਾਣੀ ਦਾ, ਉਹ ਵੀ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਅੱਗੇ ਵਧਦਾ ਜਾ ਰਿਹਾ ਤੇ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਜਿਹੜਾ ਪਾੜ ਪਿਆ ਇਸ ਨੂੰ ਪੂਰਿਆ ਜਾ ਸਕੇ। ਗੱਟੇ ਭਰੇ ਜਾ ਰਹੇ ਨੇ, ਖੁਦ ਉਹਨਾਂ ਦੇ ਵੱਲੋਂ ਅੱਗੇ ਆ ਕੇ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ, ਪਰੰਤੂ ਪ੍ਰਸ਼ਾਸਨ ਵੱਲੋਂ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਟਿੱਪਣੀ, ਕੋਈ ਸਟੇਟਮੈਂਟ ਨਹੀਂ ਜਾਰੀ ਕੀਤੀ ਗਈ। ਹਾਲਾਂਕਿ ਲੋਕਾਂ ਦੇ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਸਹਾਇਤਾ ਨਹੀਂ ਦਿੱਤੀ ਗਈ। ਹਾਲਾਂਕਿ ਜਿਹੜਾ ਇਹ ਨਦੀ ਦੇ ਵਿੱਚ ਪਾੜ ਪਿਆ ਹੈ, ਬੀਕਾਨੇਰ ਨਹਿਰ ਦੱਸੀ ਜਾ ਰਹੀ ਹੈ ਜਿਸ ਦੇ ਵਿੱਚ ਪਾੜ ਪਿਆ, ਤੇ ਪਹਿਲਾਂ ਵੀ ਇਸ ਏਰੀਆ ਦੇ ਵਿੱਚ ਕਈ ਵਾਰ ਪਾੜ ਪੈ ਚੁੱਕਾ ਹੈ ਤੇ ਇਸ ਵਾਰ ਮੁੜ ਤੋਂ ਜਿਹੜਾ ਪਾੜ ਪਿਆ, ਇਸ ਨੇ ਕਈ ਸੌ ਸੈਂਕੜੇ ਏਕੜ ਜਿਹੜੀ ਜ਼ਮੀਨ ਹੈ ਉਸ ਨੂੰ ਆਪਣੇ ਘੇਰੇ ਦੇ ਵਿੱਚ ਲੈ ਲਿਆ ਹੈ। ਤੇ ਉੱਥੇ ਹੀ ਕਿਸਾਨਾਂ ਦੇ ਵੱਲੋਂ ਆਰੋਪ ਵੀ ਲਗਾਇਆ ਜਾ ਰਿਹਾ ਹੈ ਕਿ ਕਈ ਸੌ ਏਕੜ ਜਿਹੜੀ ਫਸਲ ਲਗਾਈ ਗਈ ਸੀ, ਉਹ ਵੀ ਕਿਤੇ ਨਾ ਕਿਤੇ ਹੁਣ ਬਰਬਾਦ ਹੋ ਗਈ ਆ।